ਸਤਿ ਸ੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ ਤੇ ਸੱਜਣੋਂ ਦਿਖਾਉਣਾ ਤੁਹਾਨੂੰ ਤੀਜਾ ਸੂਆ ਝੋਟੀ ਸੂਈ ਹੋਈ ਤੇ ਪੰਦਰਾਂ ਸੋਲਾਂ ਲੀਟਰ ਦੁੱਧ ਤਿਆਰ ਆ। ਲੈ ਟੌਪ ਦਾ ਨਗੀਨਾ ਸੱਜਣੋਂ, ਤੀਜਾ ਸੂਆ ਦੇਖ ਸਕਦੇ ਹੋ, ਗੋਲ ਸਿੰਗ ਦੀ, ਛੋਟਾ ਸਿੰਗ, ਹਰਿਆ ਹਰਿਆਣੇ ਦੀ ਝੋਟੀ ਆ। ਬਾਈਆਂ ਨੇ ਕੱਟੀ ਲਿਆ ਕੇ ਪਾਲੀ ਤੀ ਹਰਿਆਣੇ ਚੋਂ। ਤੀਜਾ ਸੂਆ, ਪੰਦਰਾਂ ਲੀਟਰ ਦੁੱਧ ਤਿਆਰ ਆ ਸੱਜਣੋਂ। ਪੰਦਰਾਂ ਲੀਟਰ ਦੁੱਧ ਕੱਲੇ ਮਿਣ ਕੇ ਲਿਆਂਦੀ ਆ, ਦੇਖ ਸਕਦੇ ਹੋ। ਥਣ ਲੇਵੇ ਦੀ ਸਾਫ ਆ, ਮੁੱਠੀ ਵਾਲਾ ਥਣ ਲੱਗਿਆ ਹੋਇਆ ਕੱਲਾ ਕੱਲਾ। ਹਾਂ ਪੁੱਤ, ਲੈ ਦੇਖ ਸਕਦੇ ਹੋ ਸੱਜਣੋ। ਲੈ ਕੱਦ ਬਿੱਡ ਬਹੁਤ ਆ। ਲੈ ਘਰ ਘਰ ਨਹੀਂ ਸੱਜਣੋ ਇਹ ਝੋਟੀਆਂ ਖੜੀਆਂ, ਮੋਢੇ ਤੋਂ ਵੀ ਕੱਦ ਟੱਪਦਾ ਸੱਜਣੋ, ਦੇਖ ਸਕਦੇ ਹੋ। ਤੇ ਕੱਟਰੂ ਦਿਖਾ ਦੇ, ਮਾਂਗਰ ਕੱਟਾ। ਲੈ ਸੱਜਣੋ, ਡਿਟੇਲ ਦਿੰਨੇ ਆ ਇਹਦੀ। ਮੁੱਲ ਸੱਜਣੋ ਇੱਕ ਪੈਂਤੀ ਆ, ਆਪਾਂ ਮੌਕੇ ਤੇ ਇੱਕ ਸਤਾਈ ਦੀ ਦੇ ਦਾਂਗੇ। ਬਾਕੀ ਮਾਣ ਤਾਣ ਜਿਹੜਾ ਵੀ ਵੀਰ ਸੱਜਣ ਦੋ ਡੰਗ ਚੋ ਕੇ ਦੇਖੇ, ਚਾਰ ਡੰਗ ਚੋ ਕੇ, ਖੁੱਲਾ ਮਾਣ ਤਾਣ ਕਰ ਦਾਂਗੇ ਵੀਰ ਸੱਜਣ ਨੂੰ। ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਅਠਾਈ ਸੱਠ ਇੱਕ ਸੌ ਬਾਰਾਂ। ਜੇ ਆਪਣੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।